ਆ ਵੀਹ ਹਜ਼ਾਰ ਆ ਯਾਰ, ਪੰਜਾਹ ਹਜ਼ਾਰ ਦੋ ਯਾਰ। ਮੈਂ ਜਦੋਂ ਪੰਜਾਹ ਕਹਿੰਦਾ, ਪੰਜਾਹ ਦਿਆ ਕਰੋ ਯਾਰ, ਪਾਗਲ ਨਾ ਬਣਾਇਆ ਕਰੋ। ਪੰਜਾਹ ਹਜ਼ਾਰ ਦਾ ਆ ਲੋ, ਆ ਲੋ, ਆ ਲੋ, ਆ ਲੋ, ਠੀਕ ਆ। ਵਾਹਿ- ਵਾਹਿਗੁਰੂ ਵਾਹਿਗੁਰੂ ਨਾਲ ਆ, ਕੋਈ ਪਰਵਾਹ ਨਹੀਂ ਕਰਨੀ। ਆਇਆ ਭਾਜੀ, ਭਾਜੀ, ਭਾਜੀ ਦੇਖੋ, ਭਾਜੀ ਦੇਖੋ ਮੇਰੇ ਭਾਜੀ, ਜਦੋਂ ਨਾ ਛੜੇ ਛਾਂਟ ਸੀ ਉਦੋਂ ਕੋਈ ਪਰਵਾਹ ਨਹੀਂ ਸੀ। ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ, ਠੀਕ ਆ। ਆਪਾਂ ਸੀਗਾ ਸਾਡੇ, ਹੁਣ ਮੈਂ ਇੱਥੇ ਆਇਆ, ਸਾਡੇ ਸਾਡੇ ਘਰੇ ਮੈਂ ਚੁਪਹਿਰਾ ਸਾਹਿਬ ਸਟਾਰਟ ਹੋ ਗਿਆ, ਠੀਕ ਆ, ਵੀ ਸੁੱਖੀ ਸੰਦੀ ਗਿਆ- ਗਿਆ, ਸੁੱਖੀ ਸੰਦੀ ਆਵੇ, ਠੀਕ ਆ। ਉਹੀ ਗੱਲ ਹੋਈ ਤੇ ਮੇਰੇ ਨਾ ਢਿੱਡ 'ਚ ਨਹੀਂ ਭਾਈ ਕੋਈ ਗੱਲ ਰਹਿੰਦੀ, ਠੀਕ ਆ। ਮੈਨੂੰ ਥ੍ਰੈਟ ਆਈ, ਮੈਂ ਉਹੀ ਫੈਮਿਲੀ ਗਰੁੱਪ 'ਚ ਭੇਜਤੀ ਵੀ ਉਹ ਵੀ ਮੈਂ ਕਿਹਾ- ਮੈਂ ਕਿਹਾ ਮਾਤਾ ਕਹਿੰਦੀ ਕੋਈ ਆਪਣੀ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਆ ਪੁੱਤ, ਠੀਕ ਆ, ਡਟ ਕੇ ਸੇਵਾ ਕਰਕੇ ਆਓ, ਠੀਕ ਆ। ਉਹ ਮਾਤਾ ਹੁਣੀ ਹੁਣ ਪਾਠ ਤੇ ਬੈਠੇ ਆ, ਮੇਰੀ ਵਾਈਫ, ਠੀਕ ਆ, ਮੇਰੀ ਸੱਸ, ਸਾਰੇ ਪਾਠ ਤੇ ਬੈਠੇ ਆ, ਠੀਕ ਆ। ਜਦੋਂ ਅਸੀਂ ਵਾਪਸ ਮੁੜਾਂਗੇ, ਠੀਕ ਆ, ਉਦੋਂ ਅਰਦਾਸ ਹੋਣੀ ਜਾ ਕੇ ਘਰੇ, ਠੀਕ ਆ। ਬਾਕੀ ਭਾਜੀ ਹੁੰਦਾ ਔਖਾ, ਠੀਕ ਆ। ਪਹਿਲਾਂ ਛੜੇ ਛਾਂਟ ਸੀ, ਕੋਈ ਪਰਵਾਹ ਨਹੀਂ, ਹੁਣ ਫੈਮਿਲੀ ਵਾਲੇ ਹੋ ਗਏ ਆ ਭਾਜੀ, ਸਟ੍ਰੈਸ ਸਟ੍ਰੈਸ ਹੁੰਦੀ ਆ, ਪਰ ਸਾਡੀ punjab ਪੁਲਿਸ ਸਾਡੇ ਨਾਲ ਆ। ਇਹ ਜਦੋਂ ਨੌਜਵਾਨ, ਠੀਕ ਆ, ਸਾਡੇ ਸਾਡੇ ਇੱਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ, ਜਦੋਂ ਸਾਨੂੰ punjab ਸਰਕਾਰ ਨੇ ਸਿਕਿਉਰਿਟੀ ਸਾਨੂੰ ਦਿੱਤੀ ਹੋਈ ਆ, ਠੀਕ ਆ, ਤੇ ਬਾਕੀ ਸਾਡੀ ਵੱਡੀ ਸਿਕਿਉਰਿਟੀ ਉਹ ਬਾਜਾਂ ਵਾਲਾ ਆਪ ਕਰ ਰਿਹਾ, ਕੋਈ ਪਰਵਾਹ ਨਹੀਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।